ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਹਦੇ ਰਾਜ ਦੇ ਅੰਦਰ ਇੰਨਾ ਅਮਨ ਸੀ, ਉਹਦੇ ਰਾਜ ਦੇ ਵਿੱਚ ਕਦੀ ਕਿਸੇ ਨੂੰ ਫਾਂਸੀ ਨਹੀਂ ਲੱਗੀ। ਮਨੁੱਖਤਾ ਨੂੰ ਪਿਆਰ ਕਰਨ ਵਾਲਾ ਸਾਡਾ ਰਾਜਾ, ਜਿਸ ਦੇ ਰਾਜ ਦੇ ਅੰਦਰ ਜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਨੂੰ ਸੋਨਾ ਲੱਗਾ ਤੇ ਵਿਸ਼ਵ ਕਾਸ਼ੀ ਨਾਥ ਮੰਦਰ ਨੂੰ ਵੀ ਉਹਨਾਂ ਨੇ ਸੋਨਾ ਭੇਜਿਆ, ਸ਼ਾਹੀ ਮਸਜਿਦ ਨੂੰ ਵੀ ਦਿੱਤਾ ਗਿਆ। ਅੱਜ ਹੈ ਐਸੀ ਸਦਭਾਵਨਾ? ਅੱਜ ਹੈ ਇਹੋ ਜਿਹਾ ਕੋਈ ਹਾਕਮ ਜਿਹੜਾ ਸ਼ੇਰੇ ਪੰਜਾਬ ਵਾਂਗ ਜਿਗਰਾ ਤੇ ਦਿਲ ਰੱਖਦਾ ਹੋਵੇ? ਭਰੋਸਾ ਉਸ ਦਾ ਇੰਨਾ ਗੁਰੂ ਉੱਤੇ। ਮੈਂ ਅਕਤੂਬਰ ਦੇ ਵਿੱਚ ਮਹਾਰਾਜੇ ਦੇ ਸ਼ਾਹੀ ਮਹਿਲ ਦੇ ਵਿੱਚ ਗਿਆ ਵਾਂ ਤੇ ਮਹਿਲ ਦੀ ਇੱਕ ਨੁੱਕਰ ਦੇ ਉੱਤੇ ਗੁਰਦੁਆਰਾ ਹੈ ਤੇ ਮਹਿਲ ਦੇ ਵਿੱਚ ਸਭ ਤੋਂ ਉੱਚੀ ਥਾਂ ਦੇ ਉੱਤੇ ਗੁਰਦੁਆਰਾ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ। ਮਹਾਰਾਜਾ ਸਾਹਿਬ ਸਵੇਰੇ ਪਾਠ ਸੁਣ ਕੇ ਤੇ ਵਾਕ ਸੁਣ ਕੇ ਤੁਰਦੇ ਸੀ। ਅੱਜ ਹੈ ਕੋਈ ਐਸਾ ਧਰਮੀ ਬੰਦਾ, ਐਸਾ ਕੋਈ ਹਾਕਮ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਇੰਨਾ ਭਰੋਸਾ ਰੱਖਦਾ ਹੋਵੇ?